ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਖਾਸ ਗੱਲ ਕਰਾਂਗੇ ਕਿ ਕੱਲ ਜੇਠਾ ਵੀਰਵਾਰ ਹੈ, ਸੋ ਜੇਠੇ ਵੀਰ ਤੇ ਇੱਕ ਜ਼ਰੂਰੀ ਕਰਮ ਜ਼ਰੂਰ ਕਰਨਾ ਜੀ। ਸੋ ਸਾਰੀਆਂ ਹੀ ਰੂਹਾਂ ਨੂੰ ਜੇਠੇ ਵੀਰਵਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਬਹੁਤ ਹੀ ਖੁਸ਼ੀ ਦੇ ਨਾਲ ਮਹੀਨੇ ਬਾਅਦ ਇੱਕ ਦਿਨ ਆਉਂਦਾ ਹੈ ਜਿਹਦੇ ਵਿੱਚ ਸੇਵਾ ਵੱਧ ਚੜ੍ਹ ਕੇ ਹਰ ਕੋਈ ਕਰਦਾ। ਹਰ ਹਫ਼ਤੇ ਵੀ ਸੇਵਾ ਬਹੁਤ ਰੂਹਾਂ ਕਰਦੀਆਂ ਆ, ਪਰ ਜਿਨ੍ਹਾਂ ਦੇ ਕੋਲੋਂ ਹਫ਼ਤੇ ਬਾਅਦ ਟਾਈਮ ਨਹੀਂ ਹੁੰਦਾ, ਟਾਈਮ ਮਿਲਦਾ ਨਹੀਂ, ਸੋ ਉਹ ਰੂਹਾਂ ਵੀ ਇਸ ਵੀਰਵਾਰ ਦੇ ਦਿਨ ਸੇਵਾ ਕਰ ਲੈਂਦੀਆਂ, ਕਿਉਂਕਿ ਇੱਕ ਮਹੀਨੇ ਦੇ ਵਿੱਚ ਇੱਕ ਵਾਰ ਤਾਂ ਫਿਰ ਸਾਰੀਆਂ ਰੂਹਾਂ ਟਾਈਮ ਕੱਢ ਹੀ ਲੈਂਦੀਆਂ ਕਿ ਅਸੀਂ ਆਪਣੇ ਮਾਲਕ ਦੇ ਦੀਦਾਰ ਕਰਨੇ ਆ, ਸੇਵਾ ਕਰਨੀ ਹੈ, ਸੋ ਪੀਰੋ ਮੁਰਸ਼ਿਦ ਦਾ ਆਸ਼ੀਰਵਾਦ ਪਾਉਣਾ ਹੈ। ਸੋ ਜਿਹੜੀਆਂ ਰੂਹਾਂ ਹਫ਼ਤੇ ਬਾਅਦ ਵੀ ਪੀਰ ਦੇ ਦਰਬਾਰ ਤੇ ਨਹੀਂ ਪਹੁੰਚ ਸਕਦੀਆਂ, ਸੋ ਜੇਠੇ ਵੀਰਵਾਰ ਦੇ ਦਿਨ ਪੂਰੀ ਕੋਸ਼ਿਸ਼ ਹੁੰਦੀ ਆ ਕਿ ਮਹੀਨੇ 'ਚ ਇੱਕ ਵਾਰ ਇਹ ਦਿਨ ਆਉਂਦਾ ਹੈ ਤੇ ਔਖੇ ਸੌਖੇ ਸਮਾਂ ਜਿਹੜਾ ਅਸੀਂ ਆਪਣੇ ਮਾਲਕ ਦੇ ਨਾਲ ਬਿਤਾਉਣਾ ਹੈ। ਸੋ ਮਾਲਕ ਦੀ ਕਿਰਪਾ ਨੂੰ ਵੀ ਪਾਉਣਾ ਚਾਹੁੰਦੀਆਂ ਆ ਰੂਹਾਂ। ਸੋ ਸਾਰੀਆਂ ਰੂਹਾਂ ਨੂੰ ਜੇਠਾ ਵੀਰਵਾਰ ਮੁਬਾਰਕ ਜੀ। ਸੋ ਜੇਠੇ ਵੀਰਵਾਰ ਤੇ ਕੱਲ੍ਹ ਕੁਝ ਕਰਮ ਕਰ ਲੈਣਾ ਜੀ। ਸੋ ਪੂਰਾ ਟਾਈਮ ਜੇਕਰ ਤੁਸੀਂ ਆਪਣੇ ਮਾਲਕ ਨੂੰ ਪੂਰਾ ਪੂਰਾ ਟਾਈਮ ਦਵੋ ਕੱਲ੍ਹ ਦੇ ਦਿਨ, ਸੋ ਬਹੁਤ ਸੰਕੇਤ ਤੁਹਾਨੂੰ ਮਹਿਸੂਸ ਹੋਣਗੇ। ਸੋ ਕਿਉਂਕਿ ਇਹ ਇੱਕ ਸਾਡਾ ਦਾਅਵਾ ਹੀ ਕਹਿ ਲਓ, ਇਹ ਸੱਚਾਈ ਹੈ। ਸੋ ਜਿੰਨਾ ਸਮਾਂ ਤੁਸੀਂ ਫ੍ਰੀ ਟਾਈਮ, ਖੁੱਲ੍ਹਾ ਸਮਾਂ ਤੁਸੀਂ ਆਪਣੇ ਮਾਲਕ ਨੂੰ ਦਓਗੇ, ਉਨੀ ਹੀ ਕਿਰਪਾ ਉਹਨਾਂ ਦੀ ਮਹਿਸੂਸ ਕਰ ਪਾਉਂਗੇ। ਸੋ ਮਾਲਕ ਦੀ ਕਿਰਪਾ ਨੂੰ ਮਹਿਸੂਸ ਕਰਨਾ ਹੈ ਤਾਂ ਫ੍ਰੀ ਟਾਈਮ ਦਿਓ, ਫ੍ਰੀ ਟਾਈਮ ਕੱਢ ਕੇ ਤੁਸੀਂ ਸੇਵਾ ਕਰਨੀ ਸ਼ੁਰੂ ਕਰ ਦਿਓ। ਸੋ ਸੇਵਾ ਦੇ ਵਿੱਚ ਤੁਹਾਨੂੰ ਆਨੰਦ ਵੀ ਆਵੇਗਾ ਅਤੇ ਤੁਹਾਡੇ ਮਨ ਨੂੰ ਖੁਸ਼ੀ, ਚੈਨ ਵੀ ਮਿਲੇਗਾ। ਸੋ ਸੇਵਾ ਕਰਨੀ ਵਧੀਆ ਲੱਗੇਗੀ। ਸੋ ਜਦੋਂ ਕਾਹਲੀ ਕਾਹਲੀ 'ਚ ਕੰਮਾਂ ਕਾਰਾਂ ਦੇ ਵਿੱਚ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਮਨ ਟਿਕਦਾ ਨਹੀਂ, ਤਾਂ ਸਿਰਫ ਇੱਕ ਫਰਜ਼ ਜਿਹਾ ਸਮਝ ਕੇ ਅਸੀਂ ਉਹ ਕਰਮ ਕਰਕੇ ਚੱਲ ਜਾਂਦੇ ਹਾਂ ਅਤੇ ਉਹਦੇ ਨਾਲ ਅਤੇ ਮਾਲਕ ਦਾ ਨਾ ਸਾਨੂੰ ਕੋਈ ਇਸ਼ਾਰਾ ਮਿਲਦਾ ਹੈ, ਨਾ ਹੀ ਉਹ ਸੇਵਾ ਕੀਤੀ ਲੱਗਦੀ ਹੈ। ਸੋ ਸੇਵਾ ਕੀਤੀ ਜੇਕਰ ਚਾਹੁੰਦੇ ਹਾਂ ਕਿ ਸਾਨੂੰ ਉਹਦਾ ਫਲ ਵੀ ਮਿਲੇ, ਸੇਵਾ ਲੱਗੇ, ਤਾਂ ਫਿਰ ਸਮਾਂ ਜਿਹੜਾ ਆ ਉਹ ਮਾਲਕ ਨੂੰ ਚੰਗੀ ਤਰ੍ਹਾਂ ਦੇਣਾ ਚਾਹੀਦਾ ਆ। ਸੋ ਜੋ ਅਸੀਂ ਸਮਾਂ ਮਾਲਕ ਲਈ ਕੱਢਦੇ ਹਾਂ, ਸੋ ਉਹਦੀ ਬਹੁਤ ਹੀ ਅਹਿਮੀਅਤ ਜਿਹੜੀ ਉਹ ਪਰਮਾਤਮਾ ਰੱਖਦਾ ਹੈ। ਸੋ ਇਸ ਕਰਕੇ ਧਿਆਨ ਰੱਖਣਾ ਜੀ, ਇਸ ਦਿਨ ਨੂੰ ਖੁਸ਼ੀ ਦੇ ਨਾਲ ਮਨਾਉਣਾ ਆ ਅਤੇ ਪੂਰੀ ਪੂਰੀ ਮਾਲਕ ਦੀ ਕਿਰਪਾ ਨੂੰ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ। ਸੋ ਇੱਥੇ ਜੋ ਕਮੈਂਟ ਹੈ, ਕਮੈਂਟਾਂ ਵਿੱਚ ਇਹਨਾਂ ਨੇ ਪਹਿਲਾਂ ਤੇ ਆਪਣਾ ਨਾਮ ਲਿਖਿਆ ਹੈ ਜਰਨੈਲ ਸਿੰਘ। ਸੋ ਇਹ ਲਿਖਦੇ ਆ ਕਿ ਅਗਰ ਜਿੱਥੇ ਚਿਰਾਗ ਰੌਸ਼ਨ ਹੁੰਦੇ ਆ ਉੱਥੇ ਅੱਗ ਲੱਗ ਜਾਵੇ ਤੇ ਇਹਦਾ ਕੀ ਮਤਲਬ ਹੈ, ਕੋਈ ਨਾਰਾਜ਼ਗੀ ਤਾਂ ਨਹੀਂ? ਸੋ ਦੇਖੋ, ਕਦੇ ਵੀ ਅਸੀਂ ਹਮੇਸ਼ਾ ਦੱਸੀਦਾ ਕਿ ਵਹਿਮ ਨਹੀਂ ਕਰਨਾ। ਸੋ ਚਿਰਾਗ ਰੌਸ਼ਨ ਕਰਦੇ ਹੋ, ਕਈ ਵਾਰ ਆਪ ਤੋਂ ਹੀ ਗਲਤੀ ਹੋ ਜਾਂਦੀ ਆ ਜਾਂ ਫਿਰ ਕੋਈ ਜਾਨਵਰ ਬੱਤੀ ਨੂੰ ਖਿੱਚ ਦਿੰਦਾ ਹੈ ਤਾਂ ਵੀ ਇਸ ਤਰ੍ਹਾਂ ਕੁਝ ਨਾ ਕੁਝ ਹੋ ਜਾਂਦਾ ਹੈ, ਕਿਉਂਕਿ ਸਾਡੇ ਵੀ ਇੱਕ ਵਾਰ ਇਸ ਤਰ੍ਹਾਂ ਹੋ ਚੁੱਕਾ ਹੈ। ਸੋ ਕਦੇ ਵੀ ਮਨ ਵਿੱਚ ਵਹਿਮ ਨਹੀਂ ਕਰਨਾ ਹੈ। ਸੋ ਜਦੋਂ ਇਨਸਾਨ ਇਸ ਗੱਲ ਨੂੰ ਲੈ ਕੇ ਵਹਿਮ ਕਰਦਾ ਹੈ ਤਾਂ ਫਿਰ ਉਹ ਸਿਹਤ 'ਤੇ ਬੁਰਾ ਅਸਰ ਪੈਂਦਾ ਹੈ। ਸੋ ਜੇਕਰ ਤੁਸੀਂ ਉੱਥੇ ਇਹ ਸੋਚੋ ਕਿ ਅਸੀਂ ਐਡੇ ਮਾਲਕ ਦੀ ਸੇਵਾ ਕਰਦੇ ਹਾਂ, ਕੋਈ ਨਾਰਾਜ਼ਗੀ ਤਾਂ ਹੋ ਨਹੀਂ ਸਕਦੀ। ਸੋ ਥੋੜ੍ਹੀ ਬਹੁਤ ਜੇਕਰ ਕੋਈ ਭੁੱਲ ਵੀ ਹੋ ਗਈ ਹੈ ਤੇ ਮਾਫੀ ਮੰਗ ਲਓ। ਦੋ ਟਾਈਮ ਬੈਠ ਕੇ ਤੁਹਾਨੂੰ ਹਮੇਸ਼ਾ ਕਹੀਦਾ ਕਿ ਮਾਫੀ ਜ਼ਰੂਰ ਮੰਗਿਆ ਕਰੋ ਕਿ ਜੇਕਰ ਜਾਣੇ ਅਣਜਾਣੇ 'ਚ ਪੀਰ ਜੀ ਸਾਡੇ ਤੋਂ ਗਲਤੀ ਹੋ ਜਾਂਦੀ ਆ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਮਾਫ ਜ਼ਰੂਰ ਕਰਨਾ ਜੀ। ਸੋ ਜਦੋਂ ਤੁਸੀਂ ਇੰਨੀ ਗੱਲ ਹੀ ਹਰ ਰੋਜ਼ ਕਹਿਣੀ ਸ਼ੁਰੂ ਕਰੋਗੇ ਤੇ ਅਗਲੇ ਪਿਛਲੇ ਗੁਨਾਹਾਂ ਦੀ ਵੀ ਮਾਫੀ ਉਹ ਪਰਮਾਤਮਾ ਬਖਸ਼ ਦਿੰਦਾ ਹੈ। ਸੋ ਇਸ ਕਰਕੇ ਕਹੀਦਾ ਕਿ ਜਦੋਂ ਵੀ ਤੁਸੀਂ ਧਿਆਨ ਧਰਦੇ ਹੋ, ਹਰ ਰੋਜ਼ ਸਿਮਰਨ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਤਾਂ ਉੱਥੇ ਇਹ ਇੱਕ ਅਰਦਾਸ ਵੀ ਜ਼ਰੂਰ ਕਰਿਆ ਕਰੋ ਜੀ। ਸੋ ਕਦੇ ਵੀ ਵਹਿਮ ਨਹੀਂ ਕਰਨਾ। ਸੋ ਬਾਕੀ ਜਾਣੇ ਅਣਜਾਣੇ 'ਚ ਗਲਤੀ ਭੁੱਲ ਦੀ ਮਾਫੀ ਮੰਗ ਲਵੋ। ਸੋ ਜੇਕਰ ਗਲਤੀ ਹੋਈ ਹੈ ਤੇ ਉਹਨੂੰ ਸੁਧਾਰਨ ਦੀ ਅੱਗੇ ਤੋਂ ਕੋਸ਼ਿਸ਼ ਕਰੋ। ਸੋ ਵਹਿਮ ਕਰੋਗੇ, ਸਿਹਤ 'ਤੇ ਮਾੜਾ ਅਸਰ ਪਵੇਗਾ। ਜੇਕਰ ਤੁਸੀਂ ਉੱਥੇ ਇਹ ਸੋਚੋਗੇ ਕਿ ਅਸੀਂ ਏਡੇ ਮਾਲਕ ਦੀ ਸੇਵਾ ਕਰਦੇ ਹਾਂ, ਕੁਝ ਨਹੀਂ ਹੋ ਸਕਦਾ, ਤੇ ਉੱਥੇ ਉਹ ਪਰਮਾਤਮਾ ਦੀ ਨਾਰਾਜ਼ਗੀ ਵੀ ਹੋਈ ਤਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ, ਕਿਉਂਕਿ ਪਰਮਾਤਮਾ ਜਾਣੀ ਜਾਣਾ, ਮਾਪਾ ਕਦੇ ਵੀ ਬੱਚੇ ਨੂੰ ਦੁਖੀ ਨਹੀਂ ਦੇਖ ਸਕਦਾ, ਕਿਉਂਕਿ ਤੁਸੀਂ ਸੇਵਾ ਕਰਦੇ ਹੋ, ਕਰਮ ਕਰਦੇ ਹੋ, ਚੰਗਾ ਕਰਮ ਕਰਦੇ ਹੋ, ਕੋਈ ਮਾੜਾ ਕਰਮ ਨਹੀਂ ਹੈ। ਸੋ ਇਸ ਕਰਕੇ ਡਰਨ ਦੀ ਵੀ ਜ਼ਰੂਰਤ ਨਹੀਂ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ ਤੇ ਉਸ ਤੋਂ ਬਾਅਦ ਪਤਾ ਨਹੀਂ ਮੈਨੂੰ ਕੀ ਹੁੰਦਾ ਹੈ। ਸੋ ਕਮੈਂਟ ਜ਼ਰੂਰ ਜੀ ਚੰਗੀ ਤਰ੍ਹਾਂ ਲਿਖਣ ਦੀ ਕੋਸ਼ਿਸ਼ ਕਰਿਆ ਕਰੋ, ਸਾਨੂੰ ਪਤਾ ਲੱਗ ਸਕੇ ਕੀ ਪ੍ਰੋਬਲਮ ਹੈ ਤੇ ਫਿਰ ਉਸ ਹਿਸਾਬ ਨਾਲ ਤੁਹਾਡੇ ਕਮੈਂਟ ਦਾ ਜਵਾਬ ਦਿੱਤਾ ਜਾਵੇ। ਸੋ ਬਾਕੀ ਜੇਕਰ ਸੇਵਾ ਕਰਨ ਤੋਂ ਬਾਅਦ ਸਰੀਰ ਤੇ ਭਾਰ ਮਹਿਸੂਸ ਹੁੰਦਾ ਹੈ ਤਾਂ ਹਮੇਸ਼ਾ ਜਦੋਂ ਸੇਵਾ ਕਰਨੀ ਸ਼ੁਰੂ ਕਰਦੇ ਹੋ ਤਾਂ ਇੱਕ ਅਰਦਾਸ ਕਰਿਆ ਕਰੋ ਕਿ ਮਾਲਕ ਜੀ ਫੁੱਲਾਂ ਵਾਂਗ ਆਓ, ਸਰੀਰ ਤੇ ਭਾਰ ਨਾ ਪਾਓ, ਕਿਉਂਕਿ ਅਸੀਂ ਗ੍ਰਹਿਸਤ ਵਿੱਚ ਹਾਂ ਤੇ ਘਰ ਵੀ ਦੇਖਣਾ ਹੈ। ਸੋ ਇਸ ਕਰਕੇ ਜਦੋਂ ਵੀ ਆਓ ਫੁੱਲਾਂ ਵਾਂਗ ਆਓ, ਸਰੀਰ ਤੇ ਭਾਰ ਨਾ ਪਵੇ ਤੇ ਵੈਸੇ ਆਪਣੀ ਕਿਰਪਾ ਸਾਡੇ ਤੇ ਬਣਾ ਕੇ ਰੱਖੋ। ਸੋ ਜਦੋਂ ਅਸੀਂ ਇਸ ਤਰ੍ਹਾਂ ਨਾਲ ਸੇਵਾ ਕਰਦੇ ਸਮੇਂ ਅਰਦਾਸ ਕਰ ਦਿੰਦੇ, ਅਸੀਂ ਹਮੇਸ਼ਾ ਕਹਿੰਦੇ ਕਿ ਜਿਸ ਰੂਪ ਵਿੱਚ ਜਿਸ ਤਰ੍ਹਾਂ ਤੁਸੀਂ ਚਾਹੋਗੇ ਮਾਲਕ ਨੂੰ ਪਾਉਣਾ, ਉਸੇ ਰੂਪ ਵਿੱਚ ਉਹ ਪਰਮਾਤਮਾ ਹਾਜ਼ਰ ਹੋ ਜਾਂਦਾ ਹੈ। ਸੋ ਇਸ ਕਰਕੇ ਜਦੋਂ ਵੀ ਸੇਵਾ ਕਰੋ, ਅਰਦਾਸ ਬੇਨਤੀ ਇਹ ਇੱਕ ਜ਼ਰੂਰ ਕਰੋ। ਕਈ ਰੂਹਾਂ ਦੀ ਆਦਤ ਹੁੰਦੀ ਹੈ ਕਿ ਅਰਦਾਸ ਕਰਨੀ ਕਿ ਸਾਨੂੰ ਕੁਛ ਮਹਿਸੂਸ ਇਸ ਤਰ੍ਹਾਂ ਦਾ ਹੋਵੇ ਜਾਂ ਪਹਿਰਾ ਆਵੇ। ਸੋ ਜਦੋਂ ਅਸੀਂ ਇੱਦਾਂ ਦੀ ਭਾਵਨਾ ਮਨ ਵਿੱਚ ਰੱਖਦੇ ਹਾਂ ਤੇ ਉਦੋਂ ਫਿਰ ਭਾਰ ਸਰੀਰ 'ਤੇ ਪੈਂਦਾ ਤੇ ਫਿਰ ਕਈ ਵਾਰ ਨੀਂਦ ਬਹੁਤ ਜ਼ੋਰ ਪਾਉਂਦੀ ਆ, ਤੇ ਉੱਥੇ ਅਰਦਾਸ ਬੇਨਤੀ ਇਹ ਕਰੋ ਕਿ ਮਾਲਕ ਜੀ ਅਸੀਂ ਤੁਹਾਡਾ ਭਾਰ ਨਹੀਂ ਚੱਕ ਸਕਦੇ, ਕਿਉਂਕਿ ਅਸੀਂ ਉਹਨਾਂ ਦਾ ਭਾਰ ਚੱਕ ਹੀ ਨਹੀਂ ਸਕਦੇ, ਉਹਨਾਂ ਦੀ ਭਗਤੀ ਬਹੁਤ ਵਾ। ਸੋ ਇਸ ਕਰਕੇ ਕਹੀਦਾ ਕਿ ਸੇਵਾ ਵੀ ਕਰੋ ਪਰ ਸੋਝੀ ਦੇ ਨਾਲ ਕਰੋ, ਜਿਹਦੇ ਨਾਲ ਸੇਵਾ ਵੀ ਕਰ ਹੋਵੇ ਤੇ ਨਾਲ ਦੀ ਨਾਲ ਸਰੀਰ ਜਿਹੜਾ ਉਹ ਵੀ ਸਹੀ ਰਵੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਕੱਲ੍ਹ ਜੇਠਾ ਵੀਰਵਾਰ ਹੈ ਤੇ ਜੇਠੇ ਵੀਰਵਾਰ ਦੀ ਸ਼ੁਰੂਆਤ ਜੋ ਕਰਨੀ ਹੈ ਸੋ ਸੇਵਾ ਦੇ ਨਾਲ ਕਰਨੀ ਹੈ। ਪਹਿਲਾਂ ਉੱਠ ਕੇ ਆਪਣੇ ਦਰਬਾਰ ਨੂੰ ਇਸ਼ਨਾਨ ਕਰਾਉਣਾ, ਇਸ਼ਨਾਨ ਕਰਨ ਤੋਂ ਬਾਅਦ ਫਿਰ ਤੁਸੀਂ ਚਿਰਾਗ ਰੌਸ਼ਨ ਕਰਨੇ। ਸੋ ਕੱਚੀ ਲੱਸੀ ਦੇ ਨਾਲ ਦਰਬਾਰ ਨੂੰ ਇਸ਼ਨਾਨ ਜ਼ਰੂਰ ਕਰਾਇਆ ਕਰੋ। ਸੋ ਕਈਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਅਸੀਂ ਪਾਣੀ ਦਰਬਾਰ ਵਿੱਚ ਡੋਲ ਨਹੀਂ ਸਕਦੇ। ਸੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਪਾਣੀ ਦੇ ਨਾਲ, ਜ਼ਿਆਦਾ ਪਾਣੀ ਦੇ ਨਾਲ ਹੀ ਇਹ ਕਰਮ ਕਰ ਸਕਦੇ ਆ। ਸੋ ਇੱਕ ਭਾਂਡੇ ਦੇ ਵਿੱਚ ਪਾਣੀ ਲਿਓ, ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਓ ਅਤੇ ਇੱਕ ਕੱਪੜਾ ਸਾਫ਼ ਰੱਖੋ, ਡਿੱਪ ਕਰਕੇ ਨਿਚੋੜ ਨਿਚੋੜ ਕੇ ਤੁਸੀਂ ਦਰਬਾਰ ਨੂੰ ਸਾਫ਼ ਚੰਗੀ ਤਰ੍ਹਾਂ ਉਹਦੇ ਨਾਲ ਕਰ ਸਕਦੇ ਆ। ਅਤੇ ਇੱਥੇ ਇੱਕ ਕਮੈਂਟ ਸੀ, ਕਹਿੰਦੇ ਕਿ ਸਾਡੇ ਰੋਜ਼ਾ ਨਹੀਂ ਬਣਿਆ ਹੋਇਆ, ਸੋ ਸਰੂਪ ਰੱਖੇ ਆ, ਕਿ ਉਹਨਾਂ ਨੂੰ ਅਸੀਂ ਕੱਚੀ ਲੱਸੀ ਨਾਲ ਸਾਫ਼ ਕਰ ਸਕਦੇ ਹਾਂ। ਸੋ ਸਰੂਪਾਂ ਨੂੰ ਜੇਕਰ ਤੁਸੀਂ ਕੱਚੀ ਲੱਸੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਹਲਕਾ ਜਿਹਾ ਕੱਪੜਾ ਗਿੱਲਾ ਕਰਕੇ ਤੁਸੀਂ ਫੇਰ ਸਕਦੇ ਆ। ਸੋ ਬਾਕੀ ਇਹ ਵੀ ਦੇਖਣਾ ਹੈ ਕਿ ਉਹ ਸਰੂਪ ਪਾਣੀ ਦੇ ਨਾਲ ਖਰਾਬ ਨਾ ਹੋਣ। ਸੋ ਬਾਕੀ ਵੈਸੇ ਹੀ ਸਾਫ਼ ਕੱਪੜਾ ਮਾਰ ਦਿਓ। ਸੋ ਜਦੋਂ ਅਸੀਂ ਦਰਬਾਰ ਪੱਕਾ ਬਣਾ ਲੈਂਦੇ ਹਾਂ ਜਾਂ ਟਾਈਲ ਲੱਗੀ ਹੋਈ ਆ, ਤਾਂ ਫਿਰ ਉਹ ਦਰਬਾਰ ਨੂੰ ਇਸ਼ਨਾਨ ਜਿਹੜਾ ਕਰਾ ਸਕਦੇ ਹਾਂ। ਸੋ ਬਾਕੀ ਜੋ ਉਹਨਾਂ ਦਾ ਸਮਾਨ ਆ, ਜੇਕਰ ਤੁਸੀਂ ਸਰੂਪ ਰੱਖੇ ਹੋਏ ਆ, ਇਹ ਕਰਮ ਨਹੀਂ ਕਰ ਸਕਦੇ, ਤਾਂ ਤੁਸੀਂ ਜੋ ਉਹਨਾਂ ਦਾ ਸਮਾਨ ਹੈ ਦਰਬਾਰ ਵਿੱਚ ਰੱਖਿਆ ਹੋਇਆ, ਉਹਨਾਂ ਨੂੰ ਕੱਚੀ ਲੱਸੀ ਨਾਲ ਇਸ਼ਨਾਨ ਕਰਵਾ ਦਿਆ ਕਰੋ। ਸੋ ਸਰੂਪ ਵੈਸੇ ਹੀ ਕੱਪੜੇ ਦੇ ਨਾਲ ਸਾਫ਼ ਕਰ ਦਿੱਤੇ। ਸੋ ਇਹੀ ਸੇਵਾ ਉਹ ਪਰਮਾਤਮਾ ਕਬੂਲ ਕਰ ਲੈਂਦਾ ਹੈ। ਸੋ ਆਪਣਾ ਹਿਸਾਬ ਦੇਖਣਾ ਹੈ ਕਿ ਅਸੀਂ ਕਿਸ ਢੰਗ ਨਾਲ ਸੇਵਾ ਕਰ ਸਕਦੇ ਹਾਂ। ਸੋ ਜੋ ਉਹਨਾਂ ਦੇ ਚਿਰਾਗ ਆ, ਜੇਕਰ ਤੁਸੀਂ ਸਰੂਪ ਰੱਖੇ ਹੋਏ ਆ ਤੇ ਨਹੀਂ ਇਹ ਕਰਮ ਕਰ ਸਕਦੇ, ਚਿਰਾਗਾਂ ਨੂੰ ਕੱਚੀ ਲੱਸੀ ਦੇ ਨਾਲ ਇਸ਼ਨਾਨ ਜ਼ਰੂਰ ਕਰਾ ਦੇਣਾ। ਚਾਹੇ ਦਰਬਾਰ ਰੋਜ਼ਾ ਬਣਿਆ ਹੋਇਆ, ਚਾਹੇ ਸਰੂਪ ਰੱਖ ਕੇ ਸੇਵਾ ਕਰਦੇ ਆ, ਪਰ ਚਿਰਾਗਾਂ ਨੂੰ ਕੱਚੀ ਲੱਸੀ ਦੇ ਨਾਲ ਸਾਫ਼ ਜ਼ਰੂਰ ਕਰਨਾ ਹੈ ਜਦੋਂ ਵੀ ਚਿਰਾਗ ਰੋਸ਼ਨ ਕਰਨੇ ਆ। ਸੋ ਇਹਦੇ ਨਾਲ ਚਿਰਾਗਾਂ ਦੀ ਸਫਾਈ ਵੀ ਹੋ ਜਾਂਦੀ ਹੈ, ਸ਼ੁੱਧ ਹੋ ਜਾਂਦੇ ਚਿਰਾਗ, ਵੈਸੇ ਹੀ ਸ਼ੁੱਧ ਹੁੰਦੇ ਹੈ। ਸੋ ਇਹ ਆਪਾਂ ਆਪਣੀ ਤਸੱਲੀ ਲਈ ਸਫਾਈ ਕਰਨੀ ਜ਼ਰੂਰੀ ਆ, ਕਿਉਂਕਿ ਇੱਕ ਪੀਰਾਂ ਫਕੀਰਾਂ ਨੂੰ ਕੱਚੀ ਲੱਸੀ ਪਸੰਦ ਹੈ। ਸੋ ਪਾਕ ਹੈ, ਪਵਿੱਤਰ ਹੈ ਪਾਣੀ ਖਵਾਜਾ। ਸੋ ਇਸ ਕਰਕੇ ਇਹਦੇ ਨਾਲ ਜੇਕਰ ਅਸੀਂ ਇੱਕ ਕਰਮ ਕਰਦੇ ਹਾਂ ਤਾਂ ਬਹੁਤ ਹੀ ਵਧੀਆ ਗੱਲ ਆ। ਜਿਵੇਂ ਅਸੀਂ ਆਪਣੇ ਸਰੀਰ ਨੂੰ ਸਵਾਰਦੇ, ਇਸੇ ਤਰ੍ਹਾਂ ਅਸੀਂ ਉਹ ਮਾਲਕ ਦੀਆਂ ਚੀਜ਼ਾਂ ਨੂੰ ਵੀ ਸਵਾਰੀਏ ਤਾਂ ਕਿਰਪਾ ਜਿਹੜੀ ਆ ਵੱਧ ਹੋ ਜਾਂਦੀ ਹੈ। ਸੋ ਕੁਝ ਕਰਮ ਹੀ ਹੁੰਦੇ ਆ, ਜੇਕਰ ਅਸੀਂ ਉਹਨਾਂ ਨੂੰ ਢੰਗ ਨਾਲ ਕਰ ਲਈਏ ਤੇ ਮਾਲਕ ਦੀ ਕਿਰਪਾ ਹੋ ਜਾਂਦੀ, ਕਿਉਂਕਿ ਮਾਲਕ ਵੀ ਖੁਸ਼ ਹੁੰਦਾ ਹੈ ਜਦੋਂ ਅਸੀਂ ਜਿਸ ਤਰ੍ਹਾਂ ਆਪਣੇ ਪਰਿਵਾਰ ਲਈ ਸਮਾਂ ਕੱਢਦੇ, ਉਸੇ ਤਰ੍ਹਾਂ ਨਾਲ ਆਪਣੇ ਪੀਰੋ ਮੁਰਸ਼ਿਦ ਲਈ ਸਮਾਂ ਕੱਢੀਏ। ਸੋ ਬਾਕੀ ਕੱਲ੍ਹ ਨੂੰ ਜੇਠਾ ਵੀਰਵਾਰ ਹੈ। ਸੋ ਜੇਠੇ ਵੀਰਵਾਰ ਦੇ ਦਿਨ ਨਿਆਜ਼ ਚੂਰੀ ਦਾ ਭੋਗ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਜ਼ਰੂਰ ਲਗਾਓ ਜੀ। ਸੋ ਇਹ ਕਰਮ ਹੈ, ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਜ਼ਰੂਰ ਮੰਨੋਗੇ, ਸੁਣੋਗੇ, ਸਮਝੋਗੇ, ਅਮਲ ਕਰੋਗੇ। ਬਾਕੀ ਇੱਥੇ ਇਹ ਕਵਾਂਗੇ ਕਿ ਫ੍ਰੀ ਟਾਈਮ ਕੱਢ ਕੇ ਸੇਵਾ ਕਰਨੀ ਸ਼ੁਰੂ ਕਰੋ। ਜ਼ਰੂਰੀ ਨਹੀਂ ਹੈ ਕਿ ਸਵੇਰ ਦਾ ਸਮਾਂ ਆ ਕਿ ਅਸੀਂ ਪਹਿਲਾਂ ਇਹ ਕੰਮ ਕਰੀਏ, ਬਾਅਦ 'ਚ ਘਰ ਦੇ ਕੰਮ ਜ਼ਰੂਰੀ ਆ ਕਰਨੇ। ਸੋ ਉਸ ਤੋਂ ਪਹਿਲਾਂ
ਇਹ ਕੋਸ਼ਿਸ਼ ਕਰੋ ਕਿ ਘਰ ਦਾ ਕੰਮ ਨਿਬੇੜੀਏ ਤੇ ਫਿਰ ਅਸੀਂ ਫ੍ਰੀ ਹੋ ਕੇ ਸੇਵਾ ਕਰੀਏ।